ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੋ ਕੋ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਦਾ ਦੇ ਰਹੇ ਤੁਸੀਂ ਰੀਹੈਬਿਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹਾਂ ਤੁਸੀਂ কুরਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ ਰੀਹੈਬਿਟੇਟ ਕਿੱਥੋਂ ਕਰੋਗੇ ਨੇ ਸਾਰੇ ਪੰਜਾਬ ਤੋਂ ਜ਼ੋਰ ਪਾ ਕੇ ਗੱਲ ਕਹੀ ਏ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਣਾ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਖਰਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਢਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪੌਂਸਿਬਲ ਹੈ ਤੁਗੇ ਤੁਸੀਂ ਸੋਚੇ ਕਿਹੜਾ ਕੋਇ ਪਾਣੀ ਬਰਸਾਤ ਪੈਣੀ ਨਿਕਲ ਜਾਨੀ ਅੱਛਾ ਦੋ ਤਿੰਨੇ ਜਾਣੇ ਸਸਪੈਂਡ ਕਰਤੇ ਕੈਸ਼ਟੀਓ ਇੱਕ ਸਸਪੈਂਡ ਤੇ ਗੋਲ ਸਭ ਨੂੰ ਕਰਨਾ ਚਾਹੀਦਾ ਸੀ ਜਿੰਨੀ ਦਫਾ ਵੀ ਤੁਸੀਂ ਸਪੈਸ਼ਲ ਸੈਸ਼ਨ ਸਰ ਸੱਦੇ ਨੇ ਨਿਕਲੇ ਸਾਰੇ ਬੇਸਿੱਟਾਈ ਤੁਸੀਂ ਫੇਰ ਸੱਦੇ ਆ ਅਸੀਂ ਪਹਿਲੇ ਵੀ ਤੁਹਾਨੂੰ ਸਪੋਰਟ ਕੀਤੀ ਹੈ ਹੁਣ ਵੀ ਕਰਾਂਗੇ ਹੁਣ ਵੀ ਤੁਹਾਡੀ ਸਪੋਰਟ ਅਸੀਂ 100% ਦੀ ਕਰਾਂਗੇ ਆ ਮੇਰੇ ਕੋ ਇੱਕ ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹਨਾ ਸਾਰੇ ਪੰਜਾਬ ਨੂੰ ਜਦੋਂ ਤੁਹਾਡੀ ਸਰਕਾਰ ਬਣੀ ਸੀ ਮਾਰਚ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ 1 ਅਪ੍ਰੈਲ ਨੂੰ ਪਹਿਲੀ ਗੱਲ ਤੇ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨੌਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ ਬਾਜਵਾ ਜੀ ਇੱਕ ਟੱਡੇ ਦੀ ਦੋ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸਾਹਿਬਾਂ ਤਾ ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲਡਸ ਦੀ ਗੱਲ ਕਰਦੇ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ ਇੰਨਾ ਨੁਕਸਾਨ ਹੋਇਆ ਉੱਥੇ ਚਲੋ ਆ ਛੱਡ ਲੈਨੇ ਆਪਾਂ ਆ ਨਾ ਮਤਲਬ ਇਹਨੂੰ ਅੱਛਾ ਅੱਛਾ ਪੋਜ਼ਿਟਿਵ ਰੱਖੀਏ ਜੀ ਆਪਾਂ ਫੇਰ ਤੇ ਉਸੇ ਕੁੱਕੜ ਖੇ ਦੇ ਵਿੱਚ ਹੀ ਨਿਕਲ ਜਾਣਾ ਟਾਈਮ ਕੀ ਫਾਇਦਾ ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ ਤਿੰਨ ਕਰੋੜ ਲੋਕ ਦੇਖ ਰਹੇ ਬਾਜੀ ਬਾਜੀ ਚਲੋ ਜੀ ਰਾਜਨੀਤੀ ਨਹੀਂ ਆਪਾਂ ਇੱਥੇ ਪੋਜ਼ਿਟਿਵ ਲਈਏ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ ਮੈਂ ਤੇ ਤੁਹਾਨੂੰ ਬੇਨਤੀ ਕਰਨਾ ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜਦੋਂ ਵੀ ਪੰਜਾਬ ਦੇ ਹੱਕ 'ਚ ਦੇਸ਼ ਦੇ ਹੱਕ 'ਚ ਕੋਈ ਗੱਲ ਆਈ ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ ਕਹਿੰਦਾ ਮੇਰਾ ਮਕਸਦ ਇਹ ਹੁਣ ਵੀ ਅਸੀਂ ਸਪੋਰਟ ਕਰਾਂਗੇ 2000 ਕਰੋੜ ਰੁਪਇਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਨ ਬੰਦਾ ਹੈ ਤੇ ਦੂਜੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ ਇਸ ਗੱਲ 'ਤੇ ਮੈਂ ਸਹਿਮਤ ਆਂ ਨਿਰ 8% ਤੀ ਪਰ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪੈਗੀ ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਰਹੇ ਕਿ 12000 ਕਰੋੜ ਰੁਪਇਆ ਤੁਹਾਡੇ ਕੋਲ ਪਿਆ ਜੀ ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ 1500 ਕਰੋੜ ਆਇਆ ਹੁਣ ਤੁਸੀਂ ਮੈਨੂੰ ਦੱਸੋ ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਆ ਇੱਕ ਫੁੱਟਬਾਲ ਬਣਾ ਲਿਆ ਸੀ ਮੋਦੀ ਸਾਹਿਬ 12000 ਦੱਸੀ ਜਾਂਦੇ ਤੁਸੀਂ 1500 ਦੱਸੀ ਜਾਂਦੇ ਹੋ ਕੈਗ ਦੀ ਰਿਪੋਰਟ ਮੇਰੇ ਕੋਲ ਹੈ ਜਿਸ ਕੈਗ ਦੀ ਰਿਪੋਰਟ ਮੁਤਾਬਕ 31 ਮਾਰਚ 2023 ਜਦੋਂ ਤੁਹਾਡੀ ਸਰਕਾਰ ਨੂੰ 1 ਸਾਲ ਹੋ ਚੁੱਕਿਆ ਸੀ ਉਦੇ ਮੁਤਾਬਕ 941 ਕਰੋੜ ਰੁਪਇਆ ਤੁਹਾਡੇ ਕੋਲ ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ ਹੈ ਪੈਸੇ ਗਏ ਕਿੱਥੇ ਨੇ ਕਲੈਰਿਟੀ ਗਵਰਨਮੈਂਟ ਦੇ ਆਪਾਂ ਬੜੀ achi gall ਤੁਹਾਡਾ ਤੁਹਾਡਾ ਪੁਆਇੰਟ ਆ ਗਿਆ ਮੈਨੇ ਇੱਕ ਗੱਲ ਦੱਸੋ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ ਤੁਸੀਂ ਤਾਂ ਕੋਈ ਪੰਜਾਬ ਦੇ ਨੁਮਾਇੰਦੇ ਹੋ ਲੀਡਰ ਹੋ ਲੀਡਰ ਆਪੋਜੀਸ਼ਨ ਹੁਣ ਪਲੀਜ਼ ਜਿਹਨਾਂ ਨੂੰ ਨੁਕਸਾਨ ਹੋਇਆ ਉਹਦੀ ਗੱਲ ਕਰੀਏ ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ ਉਹ ਮੰਗੋ ਸਪੀਕਰ ਗਰੀਬ ਮਜ਼ਦੂਰਾ ਦੀ ਗੱਲ ਮੰਗੋ ਪਲੀਜ਼ ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ 12000 ਕਰੋੜ ਦਿੰਦੇ ਹੋ ਤੁਸੀਂ কুরਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ ਰੀਹੈਬਿਲਿਟੇਟ ਕਿੱਥੋਂ ਕਰੋਗੇ ਅਸੀਂ ਇਹ ਕਹਿ ਰਹੇ ਆ ਪ੍ਰਧਾਨ ਮੰਤਰੀ ਕਹਿੰਦਾ 12000 ਕਰੋੜ ਦਿੰਦਾ ਤੁਸੀਂ ਕਹਿੰਦੇ ਸਾਡੇ ਕੋਲ 1500 ਕਰੋੜ ਹੈ ਰੀਹੈਬਿਲੀਟੇਸ਼ਨ ਕਿਥੋਂ ਨਹੀਂ ਚੋਦੀ ਸਾਨੂੰ ਪਹਿਲੇ ਪੈਸੇ ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸਚਾਈ ਨਹੀਂ ਜਾਨਣਾ ਚਾਹੁੰਦੇ ਪੈਸੇ ਕਿਹੜੇ ਨੇ ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲਦਾ ਐ ਚਾਹ ਕਲੀਅਰ ਕੀਤਾ ਜਾਏ ਸਾਨੂੰ ਸਾਨੂੰ ਦੱਸਿਆ ਜਾਏ ਕਿ ਜੇ 31 ਮਾਰਚ 2023 ਤੱਕ 9000 ਕਰੋੜ ਰੁਪਇਆ ਤੁਹਾਡੇ ਕੋਲ ਸੀ ਇਹਦੇ ਵਿੱਚ 75 25 ਦੀ ਰੇਸ਼ੋ ਚਾਹੁੰਦਾ 75% ਸੈਂਟਰ ਤੇ 25 ਤੁਸੀਂ ਪਾਣਾ ਉਹ ਦੱਸੋ ਪੈਸਾ ਕਿੱਥੇ ਪਹਿਲੇ ਲੰਬੋਵਾਲ ਦੂਜੀ ਗੱਲ ਗੋਇਲ ਸਾਹਿਬ ਬਹੁਤ ਅੱਛੇ ਉਹ ਗੋਇਲ ਸਾਹਿਬ ਤੁਹਾਨੂੰ ਤੇ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ ਛੇ ਨੂੰ ਡੈਸ ਕਰੋ ਜੀ ਉਹ ਇੱਕ ਮਰਚੀਆ ਚਲੋ ਤੁਹਾਡੇ ਵੱਲ ਕਰ ਲੈਣਾ ਜੀ ਤੁਹਾਨੂੰ ਮੈਂ ਕਰ ਲੈਣਾ ਜੀ ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ कडो कृष्ण कुमार ना पंजाब बचा तो सारा पंजाब मानता स्पीकर साहब ये डिजास्टर नैचुरिजास्टर है है बचाया जा सकता बहुत हद तक रिस्पॉन्सिबिलिटी डायरेक्टली मिस्टर गोयल की कृष्ण कुमार की इस इरीगेशन महकमे की सुते ने दो सौ सत्तर पचहत्तर करोड़ रुपया दसिया मैं दावे ना कह सकना तुम मेरे एरिए गल कर मैं पाड़ा साहब के मैं जाके आया ਅਰਨਾ ਚੌਧਰੀ ਜੀ ਤੇ ਮੈਂ ਗਿਆ ਰੰਦਾਵਾ ਸਾਹਿਬ ਦੇ ਮੈਂ ਗਿਆ ਕਪੂਰਥਲੇ ਮੈਂ ਜਾ ਕੇ ਆ ਜਿਸ ਨਾਲੇ ਮੈਂ ਜਾ ਕੇ ਆ ਫਾਜ਼ਿਲਕਾ ਸਾਰੀ ਜਗ੍ਹਾ ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਟ੍ਰੇਨਾਂ ਨੇ ਇੰਟਰਨਲ ਟ੍ਰੇਨਸ ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ ਇੱਥੇ ਹਾਊਸ 'ਚ جواب ਦਿੰਦੇ ਕਿਹਾ ਸੀ ਇਹ ਝੁੱਤਰਾ ਸਾਲਾਂ 'ਚ ਕੇ ਸਰਕਾਰ ਨੇ ਕੰਮ ਨਹੀਂ ਕੀਤਾ ਮੈਂ ਦਾਵੇ ਨਾਲਜ਼ ਲੀਡਰ ਆਫ ਦੀ ਆਪੋਜੀਸ਼ਨ ਕਹਿ ਰਿਹਾ ਟੋਟਲ ਬੇਬੁਨਿਆਦ ਟੋਟਲ ਝੂਠਾ ਬਿਆਨ ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ ਜੇ ਅੱਜ ਪੰਜਾਬ ਦਾ ਬੇੜਾ ਕਰ ਕੋਇਆ ਵੱਡੇ ਪੇਮਾਨੇ ਤੇ ਤੁਹਾਡੀ ਸਰਕਾਰ ਰਿਸਪਾਂਸਿਬਲ ਹੈ ਕਿਉਂਕਿ ਤੁਸੀਂ ਸੋਚਿਆ ਕਿੜਾ ਕੋਇ ਆਣੀ ਬਰਸ਼ਾਤ ਪੈਣੀ ਨਿਕਲ ਜਾਣੀ ਉਹ ਇੱਕ ਮਿੰਟ ਯਾਰ ਗੱਲ ਬੇਕਰ ਇਧਰ ਆਪਣਾ ਫੇਰ ਅਡਰੈਸ ਕਰੋ ਹਾਂ ਕੋਇਲ ਸਾਹਿਬ ਬੋਲਣਾ ਨਹੀਂ ਕੀਤਾ ਨਹੀਂ ਚੂੰਚਾਂ ਕਰੋਗੇ ਤਾਂ ਇੰਨਾ ਰੌਲਾ ਹੀ ਖੋਪਾ ਤੁਹਾਡਾ ਸਮਝ ਆ ਰਿਹਾ ਹਾਂ ਆ ਮੇਰੇ ਕੋਲ ਸਰ ਮੇਰੀ ਬੇਨਤੀ ਸੁਣੋ ਜੀ ਮੈਂ ਰنجੀਤ ਸਾਗਰ ਡੈਮ ਤੇ ਆਨ ਲੱਗਾ ਜਿਹੜਾ ਕੰਟਰੋਲ ਦੇbaixo ਪੰਜਾਬ ਤੁਸੀਂ ਅਜੇ ਭਾਕੜਾ ਬਿਆਸ ਨੂੰ ਛੱਡ ਲੋ ਪੌਂਗ ਨੂੰ ਛੱਡ ਲੋ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ ਬਕਾਇਦਾ ਤੌਰ ਸਰ ਲਾਸਟ ਮੂਮੈਂਟ ਤੱਕ ਸਾਰੇ ਡੈਮ ਭਰੇ ਰਹੇ ਮੈਨੂੰ ਇਹ ਪ੍ਰੂਫ ਕਰਕੇ ਦੇਣ ਕਿ ਕਿਦਣੇ ਇਹਨਾਂ ਨੇ ਕਿਹਾ ਕਿ ਪਾਣੀ ਔੜੀ ਔੜੀ ਛੱਡੋ ਤੁਸੀਂ ਤੇ ਚੁੱਪੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ ਇਹ ਕ੍ਰਿਸ਼ਨ ਕੁਮਾਰ ਨੇ 8000 ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੋਲ ਗਿਆ ਹਾਂਜੀ ਹੈ ਜੀ ਇੱਥੇ ਸੈਕਟਰੀ ਇਰੀਗੇਸ਼ਨ ਇਜ਼ੀ देयर ਹੀ ਇਸ ਨਾਟ देयर ਅੱਜ ਰੀਹੈਬਿਲੀਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਵੈਸ ਸੈਲਰੀ ਡਰਸ ਕੁਸ਼ਨ ਕੋ ਬਾਤ ਹੀ ਇਸ ਨਾਟ ਏ ਆ ਸੀਰੀਅਸ ਲੈਸ ਆਫ ਤੇ ਗਵਰਨਮੈਂਟ ਇਜ਼ ਸਪੈਰ ਬਿਫੋਰ ਯੂ ਇਹ ਵੀ ਮਜਬੂਰੀ ਹੁੰਦੀ ਅੱਜ ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ ਮਤਾ ਅਜ ਗੋਲਸਾ ਵੀ ਨਹੀਂ ਸੀ ਲੱਪਣ ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਸਰ 24 ਰਾਤ 24 ਅਗਸਟ ਦੀ ਗੱਲ ਮੈਂ ਕਰ ਰਿਹਾ ਹਾਂ 524.79 ਮੀਟਰਸ ਦੇ ਪੈ तकरीबन 527 ਜਾਂ 28 ਮੀਟਰਸ ਤੇ ਟੌਪ ਐਂਡ ਹੈ ਰੰਜੀ ਸਾਗਰ ਡੈਮ ਦਾ ਜਿੱਥੇ ਖਤਰਾ ਸ਼ੁਰੂ ਹੋ ਜਾਂਦਾ ਉਥੋਂ ਤੱਕ ਤੇ ਪਾਣੀ ਸੀ ਜੀ ਇਹਨਾਂ ਨੂੰ ਬਕਾਇਦਾ ਤੌਰ ਤੇ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸਰ ਉਹਨਾਂ ਨੇ ਮਈ ਦੇ ਮਹੀਨੇ ਚ ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ ਇਹ ਠੀਕ ਹੈ ਇਸ ਗੱਲ ਨਾਲ ਮੈਂ ਸਹਿਮਤ ਹ ਜਿੰਨੀ ਬਰਸਾਤ ਕਈ ਸੀ ਉਹਦੇ ਨਾਲ ਕਿਤੇ ਵਾਧ ਹੋਈ ਹੈ ਬਰਦੇ ਵਰ ਨੈਵਰ ਪ੍ਰਿਪੇਅਰਡ ਇਹ ਬਿਲਕੁਲ ਤੁਹਾਡਾ ਅੱਛਾ ਸਰ ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ ਜੀ ਕੋਈ ਜ਼ਿੰਮੇਵਾਰ ਲੀਡਰ ਹੋਏ ਇਹਦੇ ਵਾਸਤੇ ਮੈਂ ਚਾਹਤਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੋਨਸਿਬਲ ਸਮਝਣਾ ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਰਾਣਾ ਜੀ ਇਹ ਜਿਹੜੀਆਂ ਮੀਟਿੰਗ ਦੇ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀ ਅਸੀਂ ਇਹ ਤੇ ਪਹਿਲੀ ਮੀਟਿੰਗ ਤੁਹਾਡੇ ਅਚੀਵ ਮਿਨਿਸਟਰ ਨੇ ਕਨਵੀਨ ਕੀਤੀ ਆ 6 ਜੂਨ ਨੂੰ ਤੇ 24 ਜੂਨ ਤੋਂ ਤੇ ਬਰਸਾਤਾ ਸ਼ੁਰੂ ਹੋ ਗਿਆ ਕੰਟਰੋਲਰ ਨੇ ਕੀ ਕਰਨਾ ਸੀ ਜੀ ਬਿਜਾਤੇ ਦਾ ਤਾਂ ਆਪਣਾ ਬੈਠਾ ਜਿਵੇਂ ਨਾ ਪਰਪੈਂਡ ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ ਕੋਈ ਤੁਹਾਡੇ ਅੱਜ ਗੰਭੀਰਤਾ ਨਹੀਂ ਤੁਸੀਂ ਬੀਬੀਐਮਬੀ ਦੇ ਫਿਰਦੇ ਰਹੋ ਪਾਣੀਆਂ ਦਾ ਰਫਾਲਾ ਆ ਗਿਆ ਜੀ ਮੈਂ ਇਥੇ ਦੀ ਸੈਂਟਰ ਦੀ ਫੋਰਸੇਜ਼ ਨਹੀਂ ਆਣ ਦੇਣੀਆਂ ਮੈਂ ਇਥੇ ਪੰਜਾਬ ਪੁਲਿਸ ਰੱਖੂੰਗਾ ਸੈਂਟਰ ਵੀ ਆ ਗਈਆਂ ਫੋਰਸੇਜ਼ ਪੰਜਾਬ ਪੁਲਿਸ ਵੀ ਵਾਪਸ ਆ ਗਈ ਕੰਟਰੋਲ ਤੋਂ ਨਹੀਂ ਸਰ ਵਹੀਂ ਦਾ ਪਤਾ ਮਗਰ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ ਨਹੀਂ ਦੇਖੋ ਸਮਤਾ ਆਪਾਂ ਨੂੰ ਸਮਤਾ ਪਾਰਟੀ ਨੂੰ ਟਾਈਮ ਕਿਉਂ ਨਹੀਂ ਦਿੰਦਾ ਸਮਤਾ ਤੁਸੀਂ ਦੱਸੋ ਸਪੀਕਰ ਸਾਹਿਬ ਆ ਵੀ ਕੋਈ ਗੱਲ ਹੈ ਜੀ ਸਰ ਗੱਲ ਦੀ ਅਸਲੀਅਤ ਦੇ ਮੈਂ ਤੁਹਾਨੂੰ ਹੋਣੇ ਦੱਸ ਦਿੰਦਾ ਨਹੀਂ ਚਾਹੁੰਦਾ ਜੀ ਮੈਂ ਤੁਹਾਨੂੰ ਹੋਣੇ ਦੱਸ ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਮੇਰੀ ਬੇਨਤੀ ਸੋਣਾ ਇੱਕ ਮਿੰਟ ਰੁਕੋ ਮੇਰਾ ਇਹ ਦਾਵਾ ਤੇਰੀਆਂ ਮੇਰੀਆਂ ਰਿਪੋਰਟ ਤੁਸੀਂ ਜਿਹੜੀ ਗੱਲ ਮੈਨੂੰ ਪੁੱਛਿਓ ਤਾਂ ਮੈਨੂੰ ਦੱਸ ਲੈਣ ਦਿਓ 2 ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ 1 ਘੰਟਾ ਤੇ 35 ਮਿੰਟ ਫੇਰ ਵਾਪਸ ਚਲੇ ਗਏ ਨਹੀਂ ਨਹੀਂ ਤੁਸੀਂ ਗੱਲ ਕਰੋ ਪਰ ਲੇਕਿਨ ਤੁਸੀਂ ਦੇਖੋ ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰਯੋਗ ਮੈਂਬਰ ਹੋ ਤੁਸੀਂ ਸੋ ਤੁਸੀਂ ਗਾਗਰ ਦੇ ਵਿੱਚ ਸਾਦਰ ਵੀ ਪੜ ਸਕਦੇ ਹੋ ਤੁਸੀਂ ਕਰੋ ਕਰੋ ਪਲੀਜ਼ ਯੂ ਆਰ ਸ਼ਿਫਟਿੰਗ ਦੀ ਬਲੇਮ ਨਾ ਦੀ ਇੱਕ ਮਿੰਟ ਨਾ ਦੀ ਇਰੀਗੇਸ਼ਨ ਮਿਨਿਸਟਰ ਇਸ ਟ੍ਰਾਈਿੰਗ ਟੂ ਸ਼ਿਫਟ ਦੀ ਬਲੇਮ ਟੂ ਦੀ ਸੈਂਟਰ ਕੇ ਰਿਸਪੋਨਸਿਬਿਲਟੀ ਸੈਂਟਰ ਦੀ ਹੈ ਉਹ ਤੁਸੀਂ ਮੰਗ ਦਿਓ ਮੈਨੇਜਮੈਂਟ ਪਖੜਾ ਦੀ ਤੇ ਪਾਉਂਗੇ ਦੀ ਉਹ ਤੁਸੀਂ ਆਪਣਾ ਰਣਜੀਤ ਸਾਦਰ ਨਹੀਂ ਸਮਝਾ ਸਕੇ 7 ਤੋਂ 8 ਲੱਖ ਕਯੂਬਿਕ ਉਹ ਦਿਨ ਪਾਣੀ ਜਿਹੜਾ ਵਾਟਰ ਇਹ ਇਕੱਠਾ ਛੱਡਿਆ ਗਿਆ ਸਾਰੇ ਮਾਦੋਪੁਰ ਦੇ ਫਲੱਡ ਗੇਟ ਟੁੱਟ ਗਏ ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ ਅੱਠ ਅੱਛਾ ਦੋ ਤਿੰਨੇ ਜਾਣੇ ਸਸਪੈਂਡ ਕਰਤੇ ਕੈਸ਼ ਦੀਓ ਇੱਕ ਸਸਪੈਂਡ ਤੇ ਕੋਲ ਸਾਹਿਬ ਨੂੰ ਕਰਨਾ ਚਾਹੀਦਾ ਸੀ ਇੱਥੇ ਸਸਪੈਂਡ ਕਰਦੀ ਲੋੜ ਕ੍ਰਿਸ਼ਨ ਕੁਮਾਰ ਬਰੂਸੀ ਇੱਥੇ ਸਸਪੈਂਡ ਕਰਦੀ ਲੋੜ ਸ਼ੇਰ ਸਿੰਘ ਚੀਫ ਜੀ ਨੇ ਨੂੰ ਓਏ ਅੱਠ ਅੱਠ ਹਜ਼ਾਰ ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ ਕੋ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕ ਵਿੱਚ ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ ਤੁਸੀਂ ਮੈਂ ਤੁਹਾਨੂੰ ਦੱਸਾਂ ਜੋ ਅੱਜ ਗੁਰਦਾਸਪੁਰ ਚ ਨੁਕਸਾਨ ਹੋਇਆ ਅੰਮ੍ਰਿਤਸਰ ਹੋਇਆ ਜੇ ਨਾਲੇ ਹੋਇਆ ਇਹ ਸਾਰੇ ਦੇ ਸਾਰੇ ਦੀ ਡਾਇਰੈਕਟਰ ਰਿਸਪੌਂਸਿਬਿਲਿਟੀ ਲਾਈਜ਼ ਵਿਦ ਮਿਸਟਰ ਗੋਇਲ ਐਂਡ ਯੂਅਰ ਚੀਫ ਇੰਜੀਨੀਅਰ ਹੂ ਥਿੰਕਸ ਹੀ ਇਜ਼ ਦੀ ਬਿਗੇਸਟ ਅਥਾਰਟੀ ਆਫ ਦੀ ਸਟੇਟ ਤੁਹਾਡੀ ਗੱਲ ਆ ਗਈ ਇਹ ਨਹੀਂ ਇੱਕ ਅਜੇ ਨਹੀਂ ਆਈ ਸੀ ਅਜੇ ਕੰਮ ਸ਼ੁਰੂ ਕੀਤਾ ਅਜੇ ਕਿੱਥੋਂ ਆ ਗਈ ਨਹੀਂ ਇਹ ਨਹੀਂ ਦੇਖੋ ਜੀ ਆਪਦਾ ਕੰਮ ਇੱਕ ਮਿੰਟ ਤੁਹਾਡੇ ਕੋਲ ਹੈ ਤੁਸੀਂ ਕਰ ਨੂੰ ਵਾਈਂਡ ਅਪ ਕਰ ਲਓ ਯੂ ਹੈਵ ਟੇਕਨ 9 ਮਿੰਟ ਜਦ ਆ ਜਿਹੜੀ 26 ਦੀ ਰਾਤ ਉਹਦਾਂ ਨੇ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਾਨਾ ਲਾਉਂਦੇ ਨੇ ਮੈਡਮ ਹਰਨਾ ਜੀ ਓਏ ਉਹ ਜਿੱਥੇ 25 ਕਿਲੋਮੀਟਰ ਥੱਲੇ ਜਾ ਕੇ ਮਕੋੜੇ ਮਿਲਦਾ ਤੁਹਾਡੇ ਫਲੱਡ ਕੇ ਟੁੱਟ ਗਏ ਉਹ ਕਦੀ ਰਿਸਪੌਂਸਿਬਿਲਟੀ ਸੀ ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ ਨਕਮੀ ਮੰਤਰੀ ਮੰਟਲ ਚੱਲਦਾ ਕਿਸੇ ਦਾ ਧਿਆਨ ਕੋਈ ਨਹੀਂ ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ ਜੋ ਪ੍ਰਧਾਨ ਮੰਤਰੀ ਆਇਆ ਉਹ ਦਿਨ ਮੁੱਖ ਮੰਤਰੀ ਵੀ ਉਥੇ ਹੁਣ ਆ ਜਾਂਦਾ ਹੀ ਉਹ ਹਸਪਤਾਲ ਦਾਖਲ ਹੋ ਗਿਆ ਠੀਕ ਹੈ 2290 ਫਰਮ ਦੀ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਠੀਕ ਹੈ ਜੀ ਤੁਹਾਡਾ ਟਾਈਮ ਹੋ ਗਿਆ ਜੀ